ਕੰਗਣਾ ਰਣੌਤ ਦੇ ਮਾਮਲੇ ਦੇ ਵਿੱਚ ਹੁਣ ਸਿੱਟ ਦਾ ਗਠਨ ਹੋ ਗਿਆ। ਹੁਣ ਸਿੱਟ ਹੈ ਜਿਹੜੀ ਉਹ ਕੰਗਣਾ ਰਣੌਤ ਤੇ Kulwinder Kaur ਤੋਂ ਪੁੱਛਗਿੱਛ ਕਰੇਗੀ, ਦੋਵਾਂ ਤੋਂ ਪੁੱਛੇਗੀ ਤੇ ਜਿਹੜੀ ਫੋਟੋ ਖੰਗਾਲੀ ਜਾਏਗੀ, ਉਸ ਤੋਂ ਬਾਅਦ ਜੋ ਨਤੀਜਾ ਆਏਗਾ, ਉਸ ਤੋਂ ਬਾਅਦ ਸਾਰੀ ਗੱਲਬਾਤ ਸਾਹਮਣੇ ਆ ਕੇ ਉਹਦੇ ਤੇ ਕਾਰਵਾਈ ਕੀਤੀ ਜਾ ਸਕਦੀ।
ਕੰਗਣਾ ਚਪੇੜਾ ਮਾਰਿਆ ਕਿ ਨਹੀਂ ਮਾਰਿਆ, ਹੁਣ ਪਤਾ ਲੱਗੂਗਾ, ਕਿਉਂਕਿ ਸਿੱਟ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈਗੀ ਆ, ਉਹ ਹੁਣ ਜਾਂਚ ਕਰੇਗੀ। ਉਹ ਉਹਨਾਂ ਨੇ ਸਾਰੇ ਹੀ ਕੈਮਰੇ ਦੇ ਜਿਹੜੀ ਫੁਟੇਜ ਹੈਗੀ ਆ, ਉਹ ਫਰੀਜ਼ ਕਰਨ ਵਾਸਤੇ ਕਹਿਤਾ ਵੀ ਤੁਸੀਂ ਇੱਥੇ ਉਹਨੂੰ ਫੁਟੇਜ ਨੂੰ ਹਿਲਾਉਣਾ ਨਹੀਂ ਹੈਗਾ, ਇੱਕ ਪਾਸੇ ਕੱਢ ਲਓ। ਹੁਣ ਪੁੱਛਗਿੱਛ ਕੀਤੀ ਜਾਊਗੀ ਇਸ ਸਿੱਟ ਵੱਲੋਂ ਕੰਗਣਾ ਰਣੌਤ ਤੋਂ ਵੀ, ਕੰਗਣਾ ਰਣੌਤ ਦੇ ਪੀਏ ਤੋਂ ਵੀ, Kulwinder Kaur ਤੋਂ ਵੀ ਪੁੱਛਗਿੱਛ ਕੀਤੀ ਜਾਏਗੀ। ਚਰਚਾ ਚੱਲ ਰਿਹਾ ਮੀਡੀਆ ਕਹਿੰਦੇ ਮਾਫੀ ਮੰਗ ਲਿਆ ਕੰਗਣਾ ਰਣੌਤ ਤੋਂ। ਕੰਗਣਾ ਰਣੌਤ ਤੋਂ ਮਾਫੀ ਮੰਗੀ ਹੋਵੇ ਤੇ ਕੰਗਣਾ ਰਣੌਤ ਫਿਰ ਜੋ ਬੋਲੇ ਵੀ ਨਾ, ਉਹ ਤਾਂ ਭੱਜ ਕੇ ਕਹੂਗੀ ਹਾਂ ਮੈਂ ਤੋਂ ਮਾਫੀ ਮੰਗਾਤੀ ਮੈਂ ਖਾਲਿਸਤਾਨੀਆਂ ਤੋਂ। ਉਹਦਾ ਕੀ ਬਿਆਨ ਹੈ ਕਿ ਕਿਸੇ ਨੇ ਗ੍ਰੈਬ ਕਰ ਲਈ ਉਹ, ਕਿ ਜਿਹੜੀ ਉਹ ਇਹਨਾਂ ਦੀ ਸੁਰੱਖਿਆ ਏਜੰਸੀ ਆ, ਕਿ ਸੁਰੱਖਿਆ ਏਜੰਸੀ ਨੇ ਆਪਣੇ ਕੋਲੇ ਰੱਖ ਰੱਖ ਰੱਖੀ ਆ, ਗ੍ਰਿਫਤਾਰ ਕੀਤੀ ਹੋਈ ਆ ਉਹ।
ਕੰਗਣਾ ਰਣੌਤ ਦੇ ਮਾਮਲੇ ਦੇ ਵਿੱਚ ਹੁਣ ਸਿੱਟ ਦਾ ਗਠਨ ਹੋ ਗਿਆ। ਹੁਣ ਸਿੱਟ ਹੈ ਜਿਹੜੀ ਉਹ ਕੰਗਣਾ ਰਣੌਤ ਤੇ Kulwinder Kaur ਤੋਂ ਪੁੱਛਗਿੱਛ ਕਰੇਗੀ, ਦੋਵਾਂ ਤੋਂ ਪੁੱਛੇਗੀ ਤੇ ਜਿਹੜੀ ਫੋਟੋ ਖੰਗਾਲੀ ਜਾਏਗੀ, ਉਸ ਤੋਂ ਬਾਅਦ ਜੋ ਨਤੀਜਾ ਆਏਗਾ, ਉਸ ਤੋਂ ਬਾਅਦ ਸਾਰੀ ਗੱਲਬਾਤ ਸਾਹਮਣੇ ਆ ਕੇ ਉਹਦੇ ਤੇ ਕਾਰਵਾਈ ਕੀਤੀ ਜਾ ਸਕਦੀ ਹੈ ਜੀ।
ਬਿਲਕੁਲ ਜੀ, ਅਸਲ 'ਚ ਕੰਗਣਾ ਰਣੌਤ ਜਿਹੜੀ ਹੈਗੀ ਆ, ਪਹਿਲਾਂ ਮੈਂ ਕਰ ਚੁੱਕਾ ਗੱਲ ਵੈਸੇ ਕੰਗਣਾ ਰਣੌਤ ਕਿੱਦਾਂ ਕਹਿੰਦੀ ਸੀਗੀ, ਤੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਹੁਣ ਵੀ ਖਾਲਿਸਤਾਨੀ ਕਿਹਾ Kulwinder Kaur ਨੂੰ, ਤਾਂ ਉਹਦੇ ਚਪੇੜਾ ਵੱਜਿਆ, ਤੇ ਚਪੇੜਾ ਵੱਜਿਆ ਕਿ ਨਹੀਂ ਵੱਜਿਆ ਹੁਣ ਸਿੱਟ ਜਾਂਚ ਕਰੇਗੀ। ਹੁਣ ਤੱਕ ਤਾਂ ਇਹ ਚੱਲ ਰਿਹਾ ਚਪੇੜਾ ਉਹਨੇ ਕਿਹਾ ਸੀਗਾ ਜੀ ਇਹ ਮਤਲਬ ਕਿ ਸ਼ੀ ਹਿੱਟ ਮੀ ਤੇ ਉਹ ਜਾਂ ਸ਼ੀ ਸਲੈਪਡ ਮੀ ਦਾ ਕੁਛ ਕਿਹਾ ਸੀ ਉਹਨੇ ਕੰਗਣਾ ਨੇ, ਤੇ ਉਸੇ ਗੱਲ ਨੂੰ ਲੈ ਕੇ ਅਸੀਂ ਉਸੇ ਨੂੰ ਪਲੀ ਬਣਾ ਕੇ ਅਸੀਂ ਚੱਲ ਰਹੇ ਹਾਂ ਕਿ ਕੰਗਣਾ ਦੇ ਚਪੇੜਾ ਮਾਰਿਆ। ਕੰਗਣਾ ਚਪੇੜਾ ਮਾਰਿਆ ਕਿ ਨਹੀਂ ਮਾਰਿਆ ਹੁਣ ਪਤਾ ਲੱਗੂਗਾ, ਕਿਉਂਕਿ ਸਿੱਟ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈਗੀ ਆ, ਉਹ ਹੁਣ ਜਾਂਚ ਕਰੇਗੀ। ਉਹ ਉਹਨਾਂ ਨੇ ਸਾਰੇ ਹੀ ਕੈਮਰੇ ਦੇ ਜਿਹੜੀ ਫੁਟੇਜ ਹੈਗੀ ਆ, ਉਹ ਫਰੀਜ਼ ਕਰਨ ਵਾਸਤੇ ਕਹਿਤਾ ਵੀ ਤੁਸੀਂ ਜਿੱਥੇ ਉਹਨੂੰ ਫੁਟੇਜ ਨੂੰ ਹਿਲਾਉਣਾ ਨਹੀਂ ਹੈਗਾ, ਇੱਕ ਪਾਸੇ ਕੱਢ ਲਓ। ਹੁਣ ਪੁੱਛਗਿੱਛ ਕੀਤੀ ਜਾਊਗੀ ਇਸ ਸਿੱਟ ਵੱਲੋਂ ਕੰਗਣਾ ਰਣੌਤ ਤੋਂ ਵੀ, ਕੰਗਣਾ ਰਣੌਤ ਦੇ ਪੀਏ ਤੋਂ ਵੀ, Kulwinder Kaur ਤੋਂ ਵੀ ਪੁੱਛਗਿੱਛ ਕੀਤੀ ਜਾਏਗੀ। ਹੁਣ kangana Ranaut ਵੀ ਆਏਗੀ ਸਿੱਟ ਕੋਲੇ ਇਹ ਗੱਲ ਦੱਸਣ ਵਾਸਤੇ ਵੀ ਚਪੇੜਾ ਵੱਜਿਆ ਸੀ ਉਹਦੇ, ਕਿਵੇਂ ਵੱਜਿਆ ਸੀ, ਕਿੰਨੀਆਂ ਉਂਗਲਾਂ ਛਪੀਆਂ ਸੀ ਮੂੰਹ ਦੇ ਉੱਪਰ, ਕਿੱਦਾਂ ਵੱਜਿਆ ਚਪੇੜਾ। ਵੈਸੇ ਤਾਂ ਚਪੇੜੇ ਵੱਡੇ ਬੜੇ ਬੜੇ ਵਾਰੀ ਖਾਧੇ ਨੇ ਫਿਲਮਾਂ ਵਿੱਚ ਕੰਗਣਾ ਨੇ, ਤੇ ਪਰ ਉਹ ਚਪੇੜਾ ਹੁਣ ਸੱਚੀ ਮੁੱਚੀ ਵੱਜ ਗਿਆ ਬੀਬੀ Kulwinder Kaur ਵੱਲੋਂ। Kulwinder Kaur ਜਿਹੜੀ ਹੈਗੀ ਆ ਉਹ ਕਿੱਥੇ ਆ, ਸਵਾਲ ਖੜਾ ਹੋ ਰਿਹਾ, ਕਿਉਂਕਿ ਜ਼ਮਾਨਤ ਹੋ ਚੁੱਕੀ ਆ ਬੀਬੀ ਦੀ, Kulwinder Kaur ਦੀ ਜ਼ਮਾਨਤ ਹੋ ਚੁੱਕੀ ਆ। ਪੱਤਰਕਾਰ ਭਾਈਚਾਰਾ ਉਸ ਦੀ ਗੱਲ ਨਹੀਂ ਕਰ ਰਿਹਾ ਵੀ ਕਿੱਥੇ ਆ ਉਹ। ਪੱਤਰਕਾਰ ਭਾਈਚਾਰਾ ਚੁੱਪ ਕਿਉਂ ਕਰ ਗਿਆ? ਕਿੱਥੇ ਆ Kulwinder Kaur, ਕਿੱਥੇ ਆ Kulwinder Kaur?
ਜਦੋਂ ਜ਼ਮਾਨਤ ਹੋ ਗਈ ਆ, ਸਸਪੈਂਡ ਹੈਗੀ ਆ ਉਹ, ਸਸਪੈਂਡ ਹੋਣ ਤੋਂ ਬਾਅਦ ਉਸ ਦਾ ਇੱਕ ਹੈੱਡਕੁਆਟਰ ਬਣਦਾ ਹਾਜ਼ਰੀ ਪਾਉਣ ਦਾ। ਹੈੱਡਕੁਆਟਰ ਬਣਦਾ ਵੀ ਬੀਬਾ ਤੂੰ ਇੱਥੇ ਹਾਜ਼ਰੀ ਪਾਉਣੀ ਆ। ਹੈੱਡਕੁਆਟਰ ਜੰਮੂ ਬਣਾ ਸਕਦੇ ਆ, ਮਰਜ਼ੀ ਆ ਉਹਨਾਂ ਦੀ। ਹੈੱਡਕੁਆਟਰ ਉਹ ਦਿੱਲੀ ਬਣਾ ਸਕਦੇ ਆ, ਹੈੱਡਕੁਆਟਰ ਕਿਤੇ ਬਣਾ ਸਕਦੇ ਆ ਹਾਜ਼ਰੀ ਪਾਉਣ ਵਾਲਾ। ਠੀਕ ਹੈ ਜੀ, ਹੈੱਡਕੁਆਟਰ ਬਣਦਾ। ਕਿੱਥੇ ਆ Kulwinder Kaur? ਜ਼ਮਾਨਤ ਹੋ ਚੁੱਕੀ ਆ ਪਰ ਲੱਭ ਨਹੀਂ ਰਹੀ, ਕਿੱਥੇ ਆ ਉਹ, ਕਿੱਥੇ ਆ ਉਹ? ਕਹਿੰਦੇ ਮਾਫੀ ਮੰਗ ਲਈ ਆ ਉਹਨੇ। ਚਰਚਾ ਚੱਲ ਰਿਹਾ ਮੀਡੀਆ, ਕਹਿੰਦੇ ਮਾਫੀ ਮੰਗ ਲਈ ਆ ਕੰਗਣਾ ਰਣੌਤ ਤੋਂ। ਕੰਗਣਾ ਰਣੌਤ ਤੋਂ ਮਾਫੀ ਮੰਗੀ ਹੋਵੇ ਤੇ ਕੰਗਣਾ ਰਣੌਤ ਫਿਰ ਜੋ ਬੋਲੇ ਵੀ ਨਾ, ਉਹ ਤਾਂ ਭੱਜ ਕੇ ਕਹੂਗੀ ਹਾਂ ਮੈਂ ਤੋਂ ਮਾਫੀ ਮੰਗਾਤੀ ਮੈਂ ਖਾਲਿਸਤਾਨੀਆਂ ਤੋਂ। ਕੰਗਣਾ ਰਣੌਤ ਤਾਂ ਮਰ Kulwinder Kaur ਨੂੰ ਲੱਭਣਾ ਬਣਦਾ। ਅਸੀਂ ਵੀ ਕੋਸ਼ਿਸ਼ ਕਰਾਂਗੇ Kulwinder Kaur ਹੈ ਕਿੱਥੇ ਆ, ਕਪੂਰਥਲੇ ਆ ਕਿ ਆਪਣੇ ਜੰਮੂ ਆਪਣੇ ਘਰ ਦੇ ਵਿੱਚ ਹੈ ਜਾਂ ਚੰਡੀਗੜ੍ਹ ਦੇ ਵਿੱਚ ਹੈ, ਕਿੱਥੇ ਆ Kulwinder Kaur? ਉਹਦਾ ਕੀ ਬਿਆਨ ਹੈ ਕਿ ਕਿਸੇ ਨੇ ਗਰਬ ਕਰ ਲਈ ਉਹ, ਕਿ ਜਿਹੜੀ ਉਹ ਇਹਨਾਂ ਦੀ ਸੁਰੱਖਿਆ ਏਜੰਸੀ ਆ, ਕਿ ਸੁਰੱਖਿਆ ਏਜੰਸੀ ਨੇ ਆਪਣੇ ਕੋਲੇ ਰੱਖ ਰੱਖੀ ਆ, ਗ੍ਰਿਫਤਾਰ ਕੀਤੀ ਹੋਈ ਆ, ਉਹਨੂੰ ਬੰਦ ਕੀਤਾ ਹੋਇਆ ਕਿਤੇ? ਇਹ ਕੌਣ ਪੁੱਛੇਗਾ? ਕੱਲ ਭਗਵੰਤ ਮਾਨ ਵੀ ਕਹਿੰਦਾ ਕਿ ਕੰਗਣਾ ਰਣੌਤ ਨੇ ਅੱਤਵਾਦੀ ਕਹਿ ਕੇ ਪੰਜਾਬ ਨੂੰ ਗਲਤ ਕੀਤਾ। ਬੇਸ਼ੱਕ ਅਸੀਂ ਥੱਪੜ ਨੂੰ ਜਾਇਜ਼ ਨਹੀਂ ਠਹਿਰਾਉਂਦੇ, ਪਰ ਉਹਨੇ ਕੰਗਣਾ ਰਣੌਤ ਨੇ ਅੱਤਵਾਦੀ ਕਹਿ ਗੱਲ ਕੀਤਾ। ਕੰਗਣਾ ਰਣੌਤ ਨੇ ਪਹਿਲਾਂ ਵੀ ਕਿਸਾਨਾਂ ਵਿਰੁੱਧ ਬੋਲੀ ਸੀ ਤੇ ਖੈਰ ਉਹ ਕਰਮ ਪ੍ਰਤੀਕਰਮ ਹੁੰਦੇ ਆ। ਭਗਵੰਤ ਮਾਨ ਨੇ ਇੰਨੀਆਂ ਗੱਲਾਂ ਕਰਕੇ ਗੱਲ ਸਮਾਪਤ ਕਰਤੀ ਸੀ ਗੱਲ, ਪਰ ਭਗਵੰਤ ਮਾਨ ਨੂੰ ਇਸ ਸੰਦਰਭ ਵਿੱਚ ਬੜੇ ਵੱਡੇ ਪੱਧਰ ਤੇ ਗੱਲ ਕਰਨੀ ਬਣਦੀ ਆ। ਹੁਣ ਗੱਲ ਹੈ ਜੀ ਸਿੱਧੀ ਸਪਸ਼ਟ ਜੀ ਗੱਲ ਆ ਕਿ Kulwinder Kaur ਨੂੰ ਪੱਤਰਕਾਰ ਦਿਸਣ, ਕਿੱਥੇ ਆ Kulwinder Kaur?
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।